ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਯਿਰਮਿਯਾਹ ਦਾ ਦਸਵਾਂ ਅਧਿਆਇ, ਬੁੱਤ ਪੂਜਾ। ਪਹਿਲੀ ਆਇਤ, ਹੇ ਇਸਰਾਏਲ ਦੇ ਘਰਾਣੇ, ਇਹ ਵਚਨ ਨੂੰ ਸੁਣੋ ਜਿਹੜਾ ਯਹੋਵਾ ਬੋਲਦਾ ਹੈ। ਦੂਸਰੀ ਆਇਤ, ਯਹੋਵਾ ਇਉਂ ਫਰਮਾਉਂਦਾ ਹੈ, ਤੁਸੀਂ ਕੌਮਾਂ ਦੀ ਚਾਲ ਨਾ ਸਿੱਖੋ, ਨਾ ਆਕਾਸ਼ ਦੀਆਂ ਨਿਸ਼ਾਨਾਂ ਤੋਂ ਘਾਬਰੋ, ਕਿਉਂ ਜੋ ਕੌਮਾਂ ਉਹਨਾਂ ਤੋਂ ਘਾਬਰਦੀਆਂ ਹਨ। ਤੀਸਰੀ ਆਇਤ, ਉਮਤਾਂ ਦੀਆਂ ਵਿਧੀਆਂ ਤਾਂ ਫੋਕੀਆਂ ਹਨ। ਕੋਈ ਜੰਗਲ ਵਿੱਚ ਰੁੱਖ ਵੱਢਦਾ ਹੈ, ਕੋਈ ਕੁਹਾੜੇ ਨਾਲ ਤਰਖਾਣ ਦਾ ਹੱਥ ਦਾ ਕੰਮ ਹੈ। ਚੌਥੀ ਆਇਤ, ਚਾਂਦੀ ਅਤੇ ਸੋਨਾ ਨਾਲ ਉਹਨੂੰ ਸਜਾਉਂਦੇ ਹਨ ਅਤੇ ਉਹਨੂੰ ਹਥੌੜਿਆਂ ਅਤੇ ਕਿੱਲਾਂ ਨਾਲ ਪੱਕਾ ਕਰਦੇ ਹਨ, ਭਈ ਉਹ ਹਿੱਲ ਨਾ ਸਕੇ। ਪੰਜਵੀਂ ਆਇਤ, ਉਹ ਖਜੂਰ ਵਾਂਝ ਸਖਤ ਹਨ, ਉਹ ਬੋਲ ਨਹੀਂ ਸਕਦੇ, ਉਹ ਚੁੱਕ ਕੇ ਲੈ ਜਾਣੇ ਪੈਂਦੇ ਹਨ, ਕਿਉਂ ਜੋ ਤੁਰ ਨਹੀਂ ਸਕਦੇ। ਉਹਨਾਂ ਤੋਂ ਨਾ ਡਰੋ, ਕਿਉਂ ਜੋ ਉਹ ਬੁਰਿਆਈ ਨਹੀਂ ਕਰ ਸਕਦੇ, ਨਾ ਹੀ ਉਹ ਭਲਾਈ ਕਰ ਸਕਦੇ ਹਨ। ਛੇਵੀਂ ਆਇਤ, ਹੇ ਯਹੋਵਾ, ਤੇਰੇ ਜਿਹਾ ਕੋਈ ਨਹੀਂ, ਤੂੰ ਵੱਡਾ ਹੈ ਅਤੇ ਸ਼ਕਤੀ ਦੇ ਕਾਰਨ ਤੇਰਾ ਨਾਮ ਵੱਡਾ ਹੈ। ਸੱਤਵੀਂ ਆਇਤ, ਹੇ ਕੌਮਾਂ ਦੇ ਪਾਤਸ਼ਾਹ, ਤੇਰੇ ਕੋਲੋਂ ਕੌਣ ਨਹੀਂ ਡਰੇਗਾ, ਕਿਉਂ ਜੋ ਇਹ ਤੈਨੂੰ ਯੋਗ ਹੈ। ਕੌਮਾਂ ਦੇ ਸਾਰੇ ਬੁੱਧਵਾਨਾਂ ਵਿੱਚ ਅਤੇ ਸਾਰੀਆਂ ਪਾਤਸ਼ਾਹੀਆਂ ਵਿੱਚ ਤੇਰੇ ਜਿਹਾ ਕੋਈ ਨਹੀਂ। ਅੱਠਵੀਂ ਆਇਤ, ਉਹ ਸਾਰੇ ਬੇਦਰਦ ਅਤੇ ਮੂਰਖ ਹਨ, ਉਹ ਫੋਕੀਆਂ ਗੱਲਾਂ ਦੀ ਸਿੱਖਿਆ ਲਈ ਲੱਕੜੀ ਹੀ ਹਨ। ਨੌਵੀਂ ਆਇਤ, ਤਰਤੀਸ਼ ਤੋਂ ਕੁੱਟੀ ਹੋਈ ਚਾਂਦੀ, ਉਫਾਜ ਅਤੇ ਉਫਾਜ ਤੋਂ ਸੋਨਾ ਲਿਆਂਦਾ ਜਾਂਦਾ ਹੈ। ਉਹ ਮਿਸਤਰੀ ਦਾ ਅਰ ਸਰਾਫ ਦੇ ਹੱਥਾਂ ਦਾ ਕੰਮ ਹੈ। ਉਹਨਾਂ ਦੀ ਪੋਸ਼ਾਕ ਨੀਲੀ ਅਤੇ ਬੈਂਗਣੀ ਹੈ, ਉਹ ਸਾਰੇ ਬੁੱਧਵਾਨਾਂ ਦਾ ਕੰਮ ਹੈ। ਦਸਵੀਂ ਆਇਤ, ਪਰ ਯਹੋਵਾ ਸੱਚਾ ਪਰਮੇਸ਼ਰ, ਉਹ ਜਿਉਂਦਾ ਪਰਮੇਸ਼ਰ ਅਤੇ ਸਦੀਪਕਾਲ ਦਾ ਪਾਤਸ਼ਾਹ ਹੈ। ਉਹ ਲਾਲ ਪੀਲਾ ਹੋਣ ਨਾਲ ਧਰਤੀ ਕੰਬਦੀ ਹੈ, ਕੌਮਾਂ ਦਾ ਗਜ਼ਬ ਨਹੀਂ ਕੌਮਾਂ ਉਹਦਾ ਗਜ਼ਬ ਨਹੀਂ ਝੱਲ ਸਕਦੀਆਂ। ਗਿਆਰ੍ਹਵੀਂ ਆਇਤ, ਤੁਸੀਂ ਉਹਨਾਂ ਨੂੰ ਇਸੇ ਤਰ੍ਹਾਂ ਦੱਸੋ, ਉਹ ਦਿਉਤੇ ਜਿਨ੍ਹਾਂ ਆਕਾਸ਼ ਅਤੇ ਧਰਤੀ ਨੂੰ ਨਹੀਂ ਬਣਾਇਆ, ਉਹ ਧਰਤੀ ਤੋਂ ਅਤੇ ਆਕਾਸ਼ ਦੇ ਹੇਠ ਮਿਟ ਜਾਣਗੇ। ਬਾਰ੍ਹਵੀਂ ਆਇਤ, ਉਹਨੇ ਧਰਤੀ ਨੂੰ ਅਰ ਆਪਣੀ ਧਰਤੀ ਨੂੰ ਆਪਣੀ ਸ਼ਕਤੀ ਨਾਲ ਬਣਾਇਆ। ਉਸ ਆਪਣੀ ਬੁੱਧ ਨਾਲ ਜਗਤ ਨੂੰ ਕਾਇਮ ਕੀਤਾ, ਉਹ ਸਮਝ ਨਾਲ ਆਕਾਸ਼ਾਂ ਨੂੰ ਤਾਣਿਆ। ਤੇਰ੍ਹਵੀਂ ਆਇਤ, ਜਦ ਉਹ ਆਪਣੀ ਆਵਾਜ਼ ਕੱਢਦਾ ਤਾਂ ਆਕਾਸ਼ਾਂ ਵਿੱਚ ਪਾਣੀ ਦਾ ਸ਼ੋਰ ਹੁੰਦਾ ਹੈ। ਉਹ ਧਰਤੀ ਦੇ ਕੰਢਿਆਂ ਕੰਢਿਆਂ ਤੋਂ ਭਾਫ਼ ਨੂੰ ਚੁੱਕਦਾ ਹੈ, ਉਹ ਵਰਖਾ ਲਈ ਬਿਜਲੀ ਚਮਕਾਉਂਦਾ ਹੈ, ਉਹ ਆਪਣੇ ਖਜ਼ਾਨੇ ਵਿੱਚੋਂ ਬਾਹਰ ਕੱਢਦਾ ਹੈ। ਚੌਦ੍ਹਵੀਂ ਆਇਤ, ਹਰੇਕ ਆਦਮੀ ਬੇਦਰਦ ਹੋ ਗਿਆ ਅਤੇ ਗਿਆਨਵਾਨ ਨਹੀਂ, ਹਰੇਕ ਸਰਾਫ ਆਪਣੀ ਘੜਤ ਤੋਂ ਲੱਜਿਆਵਾਨ ਹੈ, ਕਿਉਂ ਜੋ ਉਹਦੀ ਢਲੀ ਹੋਈ ਮੂਰਤ ਝੂਠੀ ਹੈ ਅਤੇ ਉਸ ਵਿੱਚ ਸਾਹ ਨਹੀਂ। ਪੰਦਰ੍ਹਵੀਂ ਆਇਤ, ਉਹ ਵਿਅਰਥ ਹਨ, ਉਹ ਧੋਖੇ ਦਾ ਕੰਮ ਕਰ ਕੰਮ ਹਨ, ਉਹ ਆਪਣੀ ਸਜ਼ਾ ਦੇ ਵੇਲੇ ਮਿਟ ਜਾਣਗੇ। ਸੋਲ੍ਹਵੀਂ ਆਇਤ, ਜਿਹੜਾ ਯਾਕੂਬ ਦਾ ਹਿੱਸਾ ਹੈ, ਉਹ ਇਹਨਾਂ ਵਿੱਚ ਨਹੀਂ ਇਹਨਾਂ ਜਿਹਾ ਨਹੀਂ, ਕਿਉਂ ਜੋ ਉਹ ਸਾਰੀਆਂ ਚੀਜ਼ਾਂ ਦਾ ਸਾਜਣਹਾਰ ਹੈ, ਇਸਰਾਏਲ ਦੇ ਗੋਤ ਉਹਦੀ ਮੀਰਾਸ ਹਨ, ਸੈਨਾ ਦਾ ਯਹੋਵਾ ਉਹਦਾ ਨਾਮ ਹੈ। ਸਤਾਰ੍ਹਵੀਂ ਆਇਤ, ਧਰਤੀ ਤੋਂ ਆਪਣੀ ਗਠੜੀ ਇਕੱਠੀ ਕਰ ਲੈ, ਤੂੰ ਜਿਹੜੀ ਘੇਰੇ ਵਿੱਚ ਰਹਿੰਦੀ ਹੈਂ।
ਅਠਾਰ੍ਹਵੀਂ ਆਇਤ। ਯਹੋਵਾ ਤਾਂ ਇਉਂ ਆਖਦਾ ਹੈ, ਵੇਖ, ਮੈਂ ਇਸ ਵੇਲੇ ਦੇਸ਼ ਦੇ ਵਾਸੀਆਂ ਨੂੰ ਗੋਪੀਏ ਨਾਲ ਸੁੱਟਣ ਵਾਲਾ ਹਾਂ, ਮੈਂ ਉਹਨਾਂ ਨੂੰ ਦੁੱਖ ਦਿਆਂਗਾ ਭਈ ਉਹ ਸਮਝਣ। ਉੱਨੀਵੀਂ ਆਇਤ। ਮੇਰੇ ਘਾਓ ਦੇ ਕਾਰਨ ਮੇਰੇ ਉੱਤੇ ਅਫ਼ਸੋਸ, ਮੇਰੇ ਫੱਟ ਬਹੁਤ ਸਖ਼ਤ ਹੈ, ਪਰ ਮੈਂ ਆਖਿਆ ਕਿ ਇਹ ਮੇਰਾ ਦੁੱਖ ਹੈ, ਮੈਂ ਇਸ ਨੂੰ ਝੱਲਾਂਗਾ। ਵੀਹਵੀਂ ਆਇਤ। ਮੇਰਾ ਤੰਬੂ ਲੁੱਟਿਆ ਗਿਆ, ਮੇਰੀਆਂ ਸਭ ਲਾਸਾਂ ਤੋੜ ਦਿੱਤੀਆਂ ਗਈਆਂ, ਮੇਰੇ ਪੁੱਤਰ ਮੇਰੇ ਕੋਲੋਂ ਤੁਰ ਗਏ ਅਤੇ ਉਹ ਹੈ ਨਹੀਂ, ਕੋਈ ਨਹੀਂ ਜਿਹੜਾ ਮੇਰਾ ਤੰਬੂ ਫੇਰ ਤਾਣੇ ਅਤੇ ਮੇਰੀਆਂ ਕਨਾਤਾਂ ਲਾਵੇ। ਇੱਕੀਵੀਂ ਆਇਤ। ਆਜੜੀ ਤਾਂ ਬੇਦਰਦ ਹਨ, ਉਹਨਾਂ ਯਹੋਵਾ ਦੀ ਭਾਲ ਨਹੀਂ ਕੀਤੀ, ਇਸ ਲਈ ਉਹ ਸਫਲ ਨਾ ਹੋਏ, ਉਹਨਾਂ ਦੇ ਸਾਰੇ ਇੱਜੜ ਖੇਰੂ-ਖੇਰੂ ਹੋ ਗਏ। ਬਾਈਵੀਂ ਆਇਤ। ਉਹ ਇੱਕ ਸੁਨੇਹੇ ਦੀ ਆਵਾਜ਼ ਸੁਣਾਈ ਦਿੰਦੀ ਹੈ, ਵੇਖੋ, ਉੱਤਰ ਦੇ ਦੇਸ਼ ਵੱਲੋਂ ਇੱਕ ਵੱਡਾ ਰੌਲਾ, ਭਈ ਯਹੂਦਾ ਦੇ ਸ਼ਹਿਰ ਵੀਰਾਨ ਹੋ ਗਿਆ ਹੋ ਜਾਣ ਅਤੇ ਗਿੱਦੜਾਂ ਦੇ ਘੁਰਨੇ ਬਣਨ। ਤੇਈਵੀਂ ਆਇਤ। ਹੇ ਯਹੋਵਾ, ਮੈਂ ਜਾਣਦਾ ਹਾਂ ਕਿ ਆਦਮੀ ਦਾ ਰਾਹ ਉਹਦੇ ਵੱਸ ਵਿੱਚ ਨਹੀਂ ਹੈ, ਇਸ ਮਨੁੱਖ ਇਹ ਮਨੁੱਖ ਦੇ ਵੱਸ ਨਹੀਂ ਕਿ ਤੁਰਨ ਲਈ ਆਪਣੇ ਕਦਮਾਂ ਨੂੰ ਕਾਇਮ ਕਰੇ। ਚੌਵੀਵੀਂ ਆਇਤ। ਹੇ ਯਹੋਵਾ, ਮੇਰਾ ਸੁਧਾਰ ਕਰ, ਪਰ ਨਰਮਾਈ ਨਾਲ, ਨਾ ਕਿ ਆਪਣੇ ਕ੍ਰੋਧ ਨਾਲ, ਮਤੇ ਮੈਂ ਮਤੇ ਤੂੰ ਮੈਨੂੰ ਘਟਾਵੇਂ। ਪੱਚੀਵੀਂ ਆਇਤ। ਤੂੰ ਆਪਣਾ ਗੁੱਸਾ ਉਹਨਾਂ ਕੌਮਾਂ ਉੱਤੇ ਪਾ ਦੇ ਜਿਹੜੀਆਂ ਤੈਨੂੰ ਨਹੀਂ ਜਾਣਦੀਆਂ, ਉਹਨਾਂ ਘਰਾਣਿਆਂ ਉੱਤੇ ਜਿਹੜਾ ਤੇਰੇ ਨਾਮ ਨਹੀਂ ਲੈਂਦੇ। ਉਹਨਾਂ ਯਾਕੂਬ ਨੂੰ ਖਾ ਲਿਆ ਅਤੇ ਭਖ ਲਿਆ ਅਤੇ ਮੁਕਾ ਦਿੱਤਾ ਅਤੇ ਉਹਦੇ ਵਸੇਬਿਆਂ ਨੂੰ ਵੀਰਾਨ ਕਰ ਛੱਡਿਆ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।